ਜਿਹੜੇ ਮਾਂ ਪਿਓ ਨੇ ਉਂਗਲੀ ਫੜ ਕੇ ਆਪਣੇ ਬੱਚਿਆਂ ਨੂੰ ਤੁਰਨਾ ਸਿਖਾਇਆ, ਜਿਸ ਮਾਂ ਨੇ ਮੂੰਹ ਵਿੱਚ ਬੁਰਕੀਆਂ ਪਾਈਆਂ, ਬੜੇ ਕੀਤਾ, ਫਿਰ ਉਹੀ ਮਾਂ ਪਿਓ ਮਰ ਜਾਂਦੇ ਨੇ ਤੇ ਉਹਨਾਂ ਦੇ ਬੱਚੇ ਜਾ ਕੇ ਬੀਅਰ ਬਾਰ 'ਚ, ਡਾਂਸ ਕਲੱਬਾਂ 'ਚ ਜਾ ਕੇ ਸ਼ਰਾਬਾਂ ਪੀਣ, ਪਾਰਟੀਆਂ ਕਰਨ, ਆਪਣੇ ਦੋਸਤਾਂ ਨੂੰ, ਨੌਜਵਾਨਾਂ ਨੂੰ ਕਿ ਸਾਡਾ ਪਿਓ ਮਰ ਗਿਆ, ਸਾਡੀ ਮਾਂ ਮਰ ਗਈ, ਆਓ ਪਾਰਟੀ ਕਰੀਏ। ਕਿਵੇਂ ਲੱਗਦਾ ਹੋਊਗਾ? ਐ ਨਹੀਂ ਲੱਗਦਾ ਕਿ ਬੱਚੇ ਨੇ ਜਾਂ ਕੀ ਨੇ? ਇਸ ਨਿਊਜ਼ ਨੂੰ ਦੇਖਣ ਵਾਲਿਓ, ਤੁਹਾਡੇ ਕੀ ਵਿਚਾਰ ਨੇ, ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਤੋ ਤੁਸੀਂ ਕੀ ਸੋਚਦੇ ਹੋ? ਤੁਸੀਂ ਵਿਦੇਸ਼ਾਂ 'ਚ ਆ ਗਏ ਹੋ, ਅਮਰੀਕਾ ਕੈਨੇਡਾ ਦੇ ਵਿੱਚ, ਇੱਥੇ ਗੋਰਿਆਂ ਦੇ ਬੱਚਿਆਂ ਨੂੰ ਦੇਖੋ, ਉਹ ਆਪਣੇ ਮਾਂ-ਪਿਓ ਮਰਿਆਂ ਤੇ ਇਸ ਤਰ੍ਹਾਂ ਦੀਆਂ ਕਰਤੂਤਾਂ ਨਹੀਂ ਕਰਦੇ। ਸਮਾਂ ਤੇ ਮਾਂ-ਪਿਓ ਦੀ ਇੱਜ਼ਤ ਕਰਦੇ ਨੇ ਜਿੰਨਾ ਕੁ ਉਹਨਾਂ ਦੇ ਕਲਚਰ ਦੇ ਵਿੱਚ ਪਹਿਲਾਂ ਤੋਂ ਹੈ। ਅਗਰ ਕੋਈ ਵੀ ਦਿਨ ਦਿਹਾੜਾ ਹੁੰਦਾ ਤਾਂ ਉਹ ਆਪਣੇ ਮਾਂ-ਪਿਓ ਨੂੰ ਫੁੱਲ ਵੀ ਦਿੰਦੇ ਨੇ। ਜਦੋਂ ਉਹ ਮਰ ਜਾਂਦੇ ਨੇ, ਜਿਹੜਾ ਉਹ ਮਨਾਉਂਦੇ ਨੇ ਦਿਨ, ਉੱਥੇ ਜਾ ਕੇ ਫੁੱਲ ਵੀ ਚੜਾ ਕੇ ਆਉਂਦੇ ਨੇ। ਪਰ ਆਪਣੇ ਪੰਜਾਬੀ ਕੀ ਕਰਦੇ ਨੇ? ਮਾਂ-ਪਿਓ ਮਰ ਜਾਂਦੇ ਨੇ ਤੇ ਕਲੱਬਾਂ 'ਚ ਜਾ ਕੇ ਸ਼ਰਾਬਾਂ ਪੀਂਦੇ ਨੇ, ਪਾਰਟੀਆਂ ਕਰਦੇ ਨੇ। ਇਹ ਅੱਜ ਦੇ ਪੰਜਾਬੀਆਂ ਦੇ ਹਾਲਾਤ ਨੇ ਵਿਦੇਸ਼ਾਂ ਦੇ ਵਿੱਚ। ਇਸ ਤਰ੍ਹਾਂ ਦੀਆਂ ਮੌਤਾਂ ਕਈ ਦੇਖੀਆਂ ਨੇ। ਪਿਓ ਮਰ ਗਿਆ ਤਾਂ ਭੰਗੜਾ ਪਾਇਆ ਗਿਆ, ਮਾਂ ਮਰ ਗਈ ਤਾਂ ਭੰਗੜਾ ਪਾਇਆ ਗਿਆ, ਪਾਰਟੀਆਂ ਕੀਤੀਆਂ ਗਈਆਂ। ਇਹ ਹਾਲਾਤ ਨੇ ਅੱਜ ਦੇ ਵਿਦੇਸ਼ਾਂ ਦੇ। ਬੱਚੇ ਆਪਣੇ ਮਾਂ-ਪਿਓ ਦਾ ਇੰਨਾ ਸਤਿਕਾਰ ਕਰਦੇ ਨੇ, ਇੰਨੀ ਇੱਜ਼ਤ ਕਰਦੇ ਨੇ। ਜਿਹੜੇ ਮਾਂ-ਪਿਓ ਨੇ ਉਹਨਾਂ ਨੂੰ ਵਿਦੇਸ਼ਾਂ 'ਚ ਲਿਆ ਕੇ ਸੈੱਟ ਕੀਤਾ, ਆਪਣੇ ਪੈਰਾਂ ਤੇ ਖੜੇ ਕੀਤਾ, ਜਿਹੜੇ ਮਾਂ-ਪਿਓ ਨੇ ਜਨਮ ਦਿੱਤਾ, ਆਪਣੇ ਬੱਚਿਆਂ ਨੂੰ ਸਕੂਲ ਛੱਡਿਆ, ਦੇਖਭਾਲ ਕੀਤੀ, ਬੜੇ ਕੀਤਾ, ਕਾਲਜਾਂ ਤੱਕ ਪੜ੍ਹਨ ਲਾਇਆ, ਪੜ੍ਹਾਇਆ ਲਿਖਾਇਆ, ਫਿਰ ਉਹ ਜਦੋਂ ਮਰ ਜਾਂਦੇ ਨੇ, ਫਿਰ ਆਹ ਕਰਤੂਤਾਂ ਉਹਨਾਂ ਦੇ ਫਿਰ ਅੱਗੇ ਬੱਚੇ ਕਰਦੇ ਨੇ। ਕਹਿੰਦੇ ਨੇ ਤੇ ਤੁਸੀਂ ਸਾਨੂੰ ਪਾਲਿਆ, ਤੁਹਾਡਾ ਫਰਜ਼ ਸੀ ਤਾਂ ਤੁਸੀਂ ਪਾਲਿਆ। ਵੀ ਜੇ ਤੁਹਾਨੂੰ ਮਾਂ ਪਿਓ ਨੇ ਪਾਲਿਆ, ਉਹਨਾਂ ਦਾ ਫਰਜ਼ ਸੀ, ਤਾਂ ਤੁਹਾਡਾ ਵੀ ਤਾਂ ਕੋਈ ਫਰਜ਼ ਬਣਦਾ ਹੀ ਹੋਏਗਾ ਨਾ। ਤੁਸੀਂ ਆਪਣਾ ਫਰਜ਼ ਅਦਾ ਕਿਉਂ ਨਹੀਂ ਕਰਦੇ? ਪਰ ਇਹ ਫਰਜ਼ ਅਦਾ ਕਰਦੇ ਨੇ ਕਿ ਕਲੱਬਾਂ 'ਚ ਜਾ ਕੇ ਪਾਰਟੀਆਂ ਕਰਦੇ ਨੇ, ਸ਼ਰਾਬਾਂ ਪੀਂਦੇ ਨੇ, ਦੋਸਤਾਂ ਨੂੰ ਪਿਲਾਉਂਦੇ ਨੇ ਕਿ ਸਾਡਾ ਪਿਓ ਮਰ ਗਿਆ ਤੇ ਸਾਡੀ ਮਾਂ ਮਰ ਗਈ। ਇਹ ਅੱਜ ਦੇ ਹਾਲਾਤ ਨੇ ਪੰਜਾਬੀਓ, ਤੁਹਾਨੂੰ ਦੱਸਣੇ ਸੀ, ਦੇਖੇ ਨੇ, ਰਹਿ ਨਹੀਂ ਹੋਇਆ ਵੀ ਦੱਸਣਾ ਜ਼ਰੂਰ ਚਾਹੀਦਾ। ਪਰਮਾਤਮਾ ਅਕਲ ਦੇਵੇ, ਵਿਵੇਕ ਬੁੱਧੀ ਦੇਵੇ ਇਸ ਤਰ੍ਹਾਂ ਦੇ ਨੌਜਵਾਨਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।